ਲਛਮਣ ਸਿੰਘ ਹੈ ਜੀ, ਪਿੰਡ ਬਾਜਾ ਮਰਾੜਾ ਮੇਰਾ ਜੀ।
ਠੀਕ ਹੈ ਜੀ, ਕੀ ਮੰਗ ਕਰਦੇ ਹੋ ਜੀ?
ਅਸੀਂ ਜੀ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਹਾਂ ਵੀ ਰਸਤਾ ਜਾਂਦਾ ਵੱਟੂ ਪਿੰਡ ਨੂੰ ਵੀ ਇੱਥੇ ਵੀ 100 150 ਘਰ ਆ ਜਿਹੜਾ ਇੱਥੋਂ ਦੀ ਲੰਘਦਾ ਵੀ ਬਾਜੇ ਦਾ, ਵੀ ਹਰੇਕ ਖੇਤੀ ਵਾਲੇ ਵੀ ਲੰਘਦੇ ਆ, ਹਰੇਕ ਹੀ ਲੰਘਦਾ ਵੀ ਇਹ ਰਸਤਾ ਇਹ ਵਧੀਆ ਵੀ ਰਸਤਾ ਜਾਂਦਾ ਜੀ। ਤੇ ਉੱਥੇ ਉਹ ਦੁਕਾਨ ਜੀ ਤਿੰਨ ਚਾਰ ਘਰ ਹੋਰ, ਇੱਕ ਦੁਕਾਨ ਪੈਂਦੀ ਪੈਂਦੀ ਤਿੰਨ ਚਾਰ ਘਰ ਹੋਰ ਦੁਕਾਨਾਂ ਪਾਉਣ ਨੂੰ ਤਿਆਰ ਹੋਏ ਖੜੇ ਆ।
ਤੇ ਉਸ ਦੁਕਾਨਾਂ ਪੈਣ ਨਾਲ ਤੁਹਾਨੂੰ ਕੀ ਦਿੱਕਤ ਹੈ ਜੀ?
ਸਾਨੂੰ ਦਿੱਕਤ ਹੈ ਜੀ ਇਸ ਤਰ੍ਹਾਂ ਜੀ ਵੀ ਲਾਂਘਾ ਟਾਪਾ ਬੰਦ ਹੋ ਜੂਗਾ ਜੀ ਕੱਲ੍ਹ ਨੂੰ। ਸਾਡਾ ਉੱਥੇ ਜੀ ਤੁਹਾਨੂੰ ਪਤਾ ਜੀ ਦਾਰੂ ਪੀਣ ਵਾਲੇ ਉੱਥੇ ਆਂਡੇ ਵਿਕਦੇ ਆ, ਵੀ ਹੋਰ ਵੀ ਉੱਥੇ ਕਈ ਕੁਛ ਵੀ ਦਾਰੂ ਵੀ ਚੱਲਦੀ ਹੈ, ਸੌ ਕੁਛ ਚੱਲਦਾ। ਸਾਡੀਆਂ ਕੁੜੀਆਂ ਆ ਉੱਥੇ, ਸਾਡਾ ਘਰ ਹੈ, ਸਾਡਾ ਪਰਿਵਾਰ ਹੈ ਉੱਥੇ ਰਹਿੰਦਾ, ਵੀ ਉਹਨਾਂ ਨੂੰ ਉੱਥੇ ਸ਼ਾਮ ਨੂੰ ਆ ਕੇ ਵੀ ਦੇਖਿਆ ਜਾਵੇ, ਜੇ ਸਾਡਾ ਝੂਠ ਹੋਵੇ ਤਾਂ ਵੀ ਸ਼ਾਮ ਨੂੰ ਸਾਡਾ ਆ ਕੇ ਆਪ ਹੀ ਆ ਕੇ ਦੇਖ ਲੈਣ ਵੀ ਉੱਥੇ ਕੀ ਗੰਦ ਚੱਲਦਾ, ਕੀ ਵੀ ਉੱਥੇ ਕਿੰਨੇ ਕਿੰਨੇ ਬੰਦੇ ਖੜੇ ਰਹਿੰਦੇ। ਅਸੀਂ ਤਾਂ ਸਾਡੇ ਕੁੜੀਆਂ ਚਿੜੀਆਂ ਵੀ ਬਾਹਰ ਨਿਕਲਣ ਤੋਂ ਬਹੁਤ ਪਰੇਸ਼ਾਨੀ ਹੈ ਸਾਨੂੰ।
ਨਹਿਰੀ ਮਹਿਕਮੇ ਦੇ ਕੋਈ ਅਧਿਕਾਰੀ ਨਾਲ ਹੋਈ ਤੁਹਾਡੀ ਗੱਲਬਾਤ?
ਅਸੀਂ ਜੀ ਐਸਡੀਓ ਨੂੰ ਵੀ ਦਰਖਾਸਤ ਦੇ ਚੁੱਕੇ ਹਾਂ। ਅਸੀਂ 100 ਨੰਬਰ ਤੇ ਵੀ ਅਸੀਂ ਜਾਣੀ ਕਿ ਦਰਖਾਸਤ ਦਿੱਤੀ ਸੀ, ਵੀ 100 ਨੰਬਰ ਤੇ ਵੀ ਫੋਨ ਲਾਇਆ ਸੀ ਤੇ ਅਸੀਂ ਜਾਣੀ ਕਿ ਥਾਣੇ ਤੇ ਵੀ ਉਹਨਾਂ ਨੇ ਕਹਿ ਕੇ ਗਏ ਸੀ ਵੀ ਥਾਣੇ ਤੁਸੀਂ ਰਿਪੋਰਟ ਦੇ ਦਿਓ, ਅਸੀਂ ਥਾਣੇ ਵੀ ਰਿਪੋਰਟ ਦਿੱਤੀ ਹੋਈ ਹੈ।
ਤੇ ਕੋਈ ਪੁਲਿਸ ਅਧਿਕਾਰੀਆਂ ਨੇ ਸੁਣੀ ਗੱਲਬਾਤ ਕੋਈ?
ਕੋਈ ਨਹੀਂ ਜੀ, ਉਹ ਬਸ ਪੁਲਿਸ ਵਾਲੇ ਆਉਂਦੇ ਆ ਜੀ, ਬਸ ਅੱਜ ਚੁਕਾ ਦਿਆਂਗੇ, ਬਸ ਅਸੀਂ ਪੈਣ ਨਹੀਂ ਦਿੰਦੇ ਜੀ। ਕੋਈ ਕਾਰਵਾਈ ਸਾਡੇ ਗਰੀਬਾਂ ਦੀ ਕੁਛ ਨਹੀਂ ਸੁਣਿਆ ਗਿਆ ਜੀ।
ਤੇ ਅਗਲਾ ਐਕਸ਼ਨ ਤੁਹਾਡਾ ਕੀ ਹੋਊਗਾ ਜੀ?
ਅਸੀਂ ਜੀ ਹੁਣ ਡੀਸੀ ਸਾਹਿਬ ਨੂੰ ਜੀ 25 ਤਰੀਕ ਨੂੰ ਮਿਲਣਾ ਜੀ ਤੇ 25 ਤਰੀਕ ਨੂੰ ਅਸੀਂ ਉਹਨੂੰ ਮੰਗ ਪੱਤਰ ਦੇਣਾ ਜੀ, ਵੀ ਜੇ ਸਾਡੀ ਗੱਲ ਨਾ ਸੁਣੀ ਤਾਂ ਅਸੀਂ ਐਸਡੀਓ ਦੇ ਵੀ ਦਫ਼ਤਰ ਘੇਰਾਂਗੇ ਅਸੀਂ।
ਇਹ ਤੁਹਾਡਾ ਅਣਮਿੱਥੇ ਸਮੇਂ ਲਈ ਧਰਨਾ ਹੋਊਗਾ ਜੀ?
ਹਾਂ, ਅਣਮਿੱਥੇ ਧਰਨਾ ਹੋਊਗਾ ਸਾਡਾ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਗਸੀਰ ਸਿੰਘ ਬਾਜਾ ਜੀ, ਮਜ਼ਦੂਰ ਲੋਕ ਲਹਿਰ ਜਥੇਬੰਦੀ ਪੰਜਾਬ, ਮੈਂ ਜ਼ਿਲ੍ਹਾ ਸੈਕਟਰੀ।
ਜਿਹੜਾ 25 ਮਾਰਚ ਨੂੰ ਜਿਹੜਾ ਮੰਗ ਪੱਤਰ ਤੁਸੀਂ ਦੇਣ ਜਾ ਰਹੇ ਹੋ ਜੀ, ਉਹ ਕਿਸ ਮੰਗਾਂ ਨੂੰ ਲੈ ਕੇ ਤੁਸੀਂ ਮੰਗ ਪੱਤਰ ਦੇਣ ਜਾ ਰਹੇ ਹੋ?
ਅਸੀਂ ਜੋ 25 ਮਾਰਚ ਨੂੰ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣ ਜਾ ਰਹੇ ਹਾਂ ਔਰ ਉਸ ਦੇ ਮਨਰੇਗਾ ਦੇ ਕੰਮਾਂ ਨੂੰ ਲੈ ਕੇ ਜੋ ਲੰਮੇ ਸਮੇਂ ਤੋਂ ਪੈਸੇ ਮਤਲਬ ਲਟਕੇ ਹੋਏ ਆ, ਜਿਹੜੇ ਕੰਮ ਕੀਤੇ ਦੇ ਪੈਸੇ ਨਹੀਂ ਆ ਰਹੇਗੇ, ਉਹਨਾਂ ਨੂੰ ਲੈ ਕੇ, ਔਰ ਜੋ ਆਵਾਸ ਯੋਜਨਾ ਦੇ ਤਹਿਤ ਆਪਣੇ ਗਰਾਂਟਾਂ ਆਉਂਦੀਆਂ ਨੇ, ਕੁਛ ਕੁ ਮਜ਼ਦੂਰਾਂ ਦੀਆਂ ਗਰਾਂਟਾਂ ਨਹੀਂ ਮਤਲਬ ਆ ਰਹੀਆਂ, ਜਿਨ੍ਹਾਂ ਨੂੰ ਲੋੜਵੰਦ ਲੋਕ ਨੇ ਉਹਨਾਂ ਨੂੰ ਨਹੀਂ ਪਹੁੰਚ ਰਹੀਆਂ, ਔਰ ਜਿਨ੍ਹਾਂ ਦਾ ਸਭ ਕੁਝ ਹੈਗਾ ਉਹਨਾਂ ਨੂੰ ਕਈਆਂ ਨੂੰ ਗਰਾਂਟਾਂ ਪਾਈਆਂ ਜਾ ਰਹੀਆਂ ਨੇ। ਉਹਨਾਂ ਦੇ ਤਹਿਤ ਅਸੀਂ ਜੋ ਇਹ ਆਪਣਾ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ।
ਇਹ ਜਿਹੜੀਆਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਵੱਲੋਂ ਗਰਾਂਟਾਂ ਆਉਂਦੀਆਂ, ਕੀ ਉਹ ਮਜ਼ਦੂਰਾਂ ਤੀਕ ਅੱਜ ਤੀਕ ਨਹੀਂ ਪਹੁੰਚੀਆਂ?
ਨਹੀਂ ਜੀ, ਕੁਛ ਕੁ ਤਾਂ ਪਹੁੰਚ ਜਾਂਦੀਆਂ ਨੇ, ਪਰ ਜਿਹੜੇ ਕੁਛ ਕੁ ਸਿਆਸੀ ਲੀਡਰ ਨੇ ਉਹ ਆਪਦੀ ਮਰਜ਼ੀ ਨਾਲ ਹੀ ਮਤਲਬ ਜਿਨ੍ਹਾਂ ਦੇ ਪਾਉਣੇ ਹੁੰਦੇ ਆ ਪਵਾ ਦਿੰਦੇ ਆ। ਕੁਛ ਕੁ ਜਿਹੜੇ ਲੋੜਵੰਦ ਰਹਿ ਜਾਂਦੇ ਨੇ ਵਿਚਾਰੇ ਗਰੀਬ, ਜਿਨ੍ਹਾਂ ਨੂੰ ਕਿ ਕੁਛ ਪਤਾ ਹੀ ਨਹੀਂ ਹੁੰਦਾਗਾ, ਉਹ ਮਤਲਬ ਜਾਂਦੇ ਵੀ ਆ ਇਹਨਾਂ ਕੋਲੇ, ਪੁੱਛਦੇ ਵੀ ਆ, ਪਰ ਨਹੀਂ ਉਹ ਗੱਲ ਬਣਦੀ ਜੀ ਇਹਨਾਂ।
ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਕੋਲੋਂ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਜੋ ਇਮਾਨਦਾਰ ਅਫਸਰ ਆਪਣੇ ਸਰਵੇ ਲਈ ਲਾਏ ਜਾਣ ਔਰ ਸਰਵਾ ਕਰਕੇ ਜੋ ਲੋੜਵੰਦ ਹੈਗੇ ਆ ਉਹਨਾਂ ਲੋੜਵੰਦਾਂ ਨੂੰ ਗਰਾਂਟਾਂ ਆਵਾਸ ਯੋਜਨਾ ਤਹਿਤ ਤੇ ਪਾਈਆਂ ਜਾਣ। ਹਾਂਜੀ, ਕੀ ਨਾਮ ਆ ਵੀਰ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਵੱਟੂ ਹੈ ਜੀ।
ਆਪਾਂ ਕਿਹੜੀ ਜਥੇਬੰਦੀ ਵੱਲੋਂ?
ਮਜ਼ਦੂਰ ਲੋਕ ਲਹਿਰ ਜਥੇਬੰਦੀ ਪੰਜਾਬ, ਮਨਰੇਗਾ ਵਰਕਰ ਯੂਨੀਅਨ।
ਠੀਕ ਹੈ ਜੀ। ਜੋ ਆਪਾਂ 25 ਮਾਰਚ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ 25 ਮਾਰਚ ਨੂੰ ਪਹਿਲੀ ਜਿਹੜੀ ਸਾਡੀ ਮੇਨ ਮੰਗ ਹੈ ਜੀ, ਮਨਰੇਗਾ ਨੂੰ ਲੈ ਕੇ ਆ। ਜਿਹੜਾ ਮਨਰੇਗਾ ਦਾ ਕੰਮ ਮਜ਼ਦੂਰਾਂ ਸਾਡਿਆਂ ਨੇ ਕੀਤਾ, ਉਹ ਲੰਮੇ ਸਮੇਂ ਤੋਂ ਜਿਹੜੇ ਮਜ਼ਦੂਰਾਂ ਨੂੰ ਮਨਰੇਗਾ ਦੇ ਪੈਸੇ ਖਾਤਿਆਂ ਦੇ ਵਿੱਚ ਨਹੀਂ ਪਾਏ ਗਏ। ਦੂਜੀ ਜਿਹੜੀ ਸਾਡੀ ਮੰਗ ਹੈ, ਉਹ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਮਨਰੇਗਾ ਦਾ ਕੰਮ ਸਹੀ ਢੰਗ ਤਰੀਕੇ ਨਾਲ ਜਿਹੜਾ ਪਿੰਡਾਂ ਵਿੱਚ ਚਲਾਇਆ ਜਾਵੇ। ਕੁਝ ਕੁ ਸਿਆਸੀ ਲੋਕਾਂ ਦੇ ਕਾਰਨ ਜਿਹੜੀ ਸਾਡੀ ਮਨਰੇਗਾ ਦੇ ਲੋਕ ਖੱਜਲ ਖਰਾਬੀ ਦਾ ਸਾਹਮਣਾ ਕਰ ਰਹੇ ਆ, ਉਹ ਸਾਨੂੰ ਨਾ ਕਰਨਾ ਪਵੇ, ਕਿਉਂਕਿ ਸਾਡਾ ਜਿਹੜਾ ਧਰਨਾ ਲਾਉਣਾ ਇੱਕ ਮੇਨ ਮਕਸਦ ਨਹੀਂ, ਸਾਡਾ ਇੱਕ ਮਜਬੂਰੀ ਹੈ ਧਰਨਾ ਲਾਉਣਾ। ਅਸੀਂ ਕਹਿੰਦੇ ਵੀ ਮਨਰੇਗਾ ਦਾ ਕੰਮ ਜਿਹੜਾ ਉਹ ਸਹੀ ਢੰਗ ਤਰੀਕੇ ਨਾਲ ਚਲਾਇਆ ਜਾਵੇ। ਅਸੀਂ ਇਹ ਵੀ ਮੰਗ ਕਰਦੇ ਵੀ ਸਾਰਾ ਸਾਲ ਮਜ਼ਦੂਰਾਂ ਨੂੰ ਜਿਹੜਾ ਮਨਰੇਗਾ ਦਾ ਕੰਮ ਚਲਾਇਆ ਜਾਵੇ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਵੀ ਖੇਤਾਂ ਦੇ ਵਿੱਚ ਲਗਭਗ ਕੰਮ ਖਤਮ ਹੋ ਚੁੱਕਿਆ, ਸਾਡੇ ਕੋਲੇ ਬਚੀ ਹੈ ਤੇ ਉਹ ਇੱਕ ਮਨਰੇਗਾ ਬਚੀ ਹੈ ਸਾਡੇ ਕੋਲੇ। ਅਸੀਂ ਕਹਿੰਦੇ ਵੀ ਮਨਰੇਗਾ ਬਚੀ, ਉਹ ਸਾਡੇ ਮਜ਼ਦੂਰਾਂ ਦਾ ਕੰਮ ਹੈ, ਸੈਂਟਰ ਗੌਰਮੈਂਟ ਵੱਲੋਂ ਉਹ ਕੰਮ ਹੈ, ਢੰਗ ਤਰੀਕੇ ਨਾਲ ਮਨਰੇਗਾ ਦਾ ਕੰਮ ਚਲਾਇਆ ਜਾਵੇ। ਅਸੀਂ ਨਾਲ ਇਹ ਵੀ ਮੰਗ ਕਰਦੇ ਵੀ 700 ਰੁਪਈਆ ਜਿਹੜੀ ਦਿਹਾੜੀ ਹੈ ਉਹ ਮਜ਼ਦੂਰ ਦੀ ਕੀਤੀ ਜਾਵੇ। ਨਾਲ ਅਸੀਂ ਮੰਗ ਕਰਦੇ ਹਾਂ ਕਿ ਮਜ਼ਦੂਰਾਂ ਦੇ ਜਿਹੜੇ ਲੰਮੇ ਸਮੇਂ ਤੋਂ ਜਿਹੜੇ ਮਜ਼ਦੂਰ ਹੈ ਉਹ ਕੰਮ ਕਰ ਰਹੇ ਆ, ਪਰ ਉਹਨਾਂ ਨੂੰ ਅੱਜ ਤੀਕ ਕੋਈ ਸਰਕਾਰੀ ਸਹੂਲਤ ਨਹੀਂ ਦਿੱਤੀ ਗਈ। ਅਸੀਂ ਇਹ ਵੀ ਨਾਲ ਮੰਗ ਕਰਦੇ ਹਾਂ ਵੀ ਜੋ ਮਜ਼ਦੂਰ 3-4 ਕਿਲੋਮੀਟਰ ਘੇਰੇ ਦੇ ਵਿੱਚ ਕੰਮ ਕਰਨ ਜਾਂਦਾ, ਉਹਨੂੰ ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ ਕਿ ਉਹਨਾਂ ਨੂੰ ਜਿਹੜਾ ਉਹ ਇੱਕ ਇੱਕ ਸਾਈਕਲ ਹੈ ਜਿਹੜਾ ਮਜ਼ਦੂਰ ਨੂੰ ਦਿੱਤਾ ਜਾਵੇ। ਨਾਲ ਅਸੀਂ ਕਿ ਮਜ਼ਦੂਰ ਜਿਹੜਾ ਉੱਥੇ ਕਹੀ ਨਾਲ ਕੰਮ ਕਰਦਾ, ਅਸੀਂ ਕਹਿੰਦੇ ਵੀ ਕਹੀਆਂ ਬੱਠਲ ਹੈ ਜਿਹੜੇ ਉਹ ਸਰਕਾਰੀ ਦਿੱਤੇ ਜਾਣ। ਜਿਹੜਾ ਨਾਲ ਮਜ਼ਦੂਰ ਕੰਮ ਕਰਦਾ, ਅਸੀਂ ਕਹਿੰਦੇ ਵੀ ਉੱਥੇ ਕਿਸੇ ਟਾਈਮ ਵੀ ਮਜ਼ਦੂਰ ਨਾਲ ਘਟਨਾ ਵਾਪਰ ਸਕਦੀ ਹੈ ਜਾਂ ਸੱਟ ਫੇਟ ਵੱਜ ਸਕਦੀ ਹੈ, ਉਹ ਮਜ਼ਦੂਰ ਨੂੰ ਹੈ ਜਿਹੜੀ ਮੈਡੀਕਲ ਕਿੱਟ ਜ਼ਰੂਰ ਸਰਕਾਰੀ ਦਿੱਤੀ ਜਾਵੇ। ਜੇ ਉੱਥੇ ਮਜ਼ਦੂਰ ਨੂੰ ਬੁਖਾਰ ਚੜ੍ਹਦਾ ਜਾਂ ਕਿਸੇ ਤਰ੍ਹਾਂ ਸੱਟ ਵੱਜਦੀ ਹੈ, ਮਲਮ ਪੱਟੀ ਦੀ ਲੋੜ ਹੈ, ਤੇ ਉਹ ਮਜ਼ਦੂਰ ਹੈ ਜਿਹੜਾ ਉੱਥੇ ਤੁਰੰਤ ਕਰ ਸਕਦਾ। ਇੱਕ ਅਸੀਂ ਮੰਗ ਕਰਦੇ ਹਾਂ ਵੀ ਮਜ਼ਦੂਰ ਹੈ ਜਿਹੜਾ ਉਹਨੂੰ ਇੱਕ ਚੰਗੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਮਜ਼ਦੂਰ ਨੂੰ ਉੱਥੇ ਇੱਕ ਚੰਗਾ ਇੱਕ ਵਿੱਚੋਂ ਕੋਈ ਵਿਅਕਤੀ ਲਾਇਆ ਜਾਵੇ, ਉਹਨੂੰ ਪਾਣੀ ਦਾ ਪ੍ਰਬੰਧ ਜਿਹੜਾ ਉਹ ਮਜ਼ਦੂਰਾਂ ਤੀਕ ਚੰਗਾ ਪਾਣੀ ਕਿਸੇ ਚੰਗੇ ਨਲਕੇ ਤੋਂ ਲਿਆ ਕੇ ਉਹ ਜਿੱਥੇ ਮਜ਼ਦੂਰ ਕੰਮ ਕਰਦਾ ਉੱਥੇ ਮਜ਼ਦੂਰਾਂ ਦੀ ਇੱਕ ਠੰਡਾ ਪਾਣੀ ਜਿਹੜਾ ਮਜ਼ਦੂਰਾਂ ਵਾਸਤੇ ਪੀਣ ਵਾਲਾ, ਉਹ ਵੀ ਅਸੀਂ ਕਹਿੰਦੇ ਵੀ ਪ੍ਰਬੰਧ ਸਰਕਾਰ ਕਰਕੇ ਦੇਵੇ। ਸਾਡੀ ਜਿਹੜੀ ਦੂਜੀ ਤੀਜੀ ਮੰਗ ਹੈ ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਵੱਲੋਂ ਜਿਹੜੀਆਂ ਗਰਾਂਟਾਂ ਆਉਂਦੀਆਂ, ਉਹ ਜਿਹੜੇ ਲੋੜਵੰਦ ਪਰਿਵਾਰ ਹੈ, ਪਰ ਉਹਨਾਂ ਤੀਕ ਉਹ ਗਰਾਂਟਾਂ ਜਿਹੜੀਆਂ ਨਹੀਂ ਪਹੁੰਚਦੀਆਂ। ਗੱਲ ਕਰੀਏ ਕਾਨਿਆਂ ਵਾਲੀ ਦੀ ਜਾਂ ਵੱਟੂ ਦੀ ਜਾਂ ਬਾਜੇ ਦੀ, ਹੁਣ ਬਾਜੇ ਦੀ ਜਾਂ ਵੱਟੂ ਦੀ ਗੱਲ ਕਰੀਏ ਤੇ ਨਹਿਰਾਂ ਤੇ ਸਾਡੇ ਇੱਥੇ ਸੈਂਕੜੇ ਮਜ਼ਦੂਰ ਆ ਜਿਹੜੇ ਉਹ ਨਹਿਰਾਂ ਦੇ ਉੱਪਰ ਬੈਠੇ ਆ, ਉਹਨਾਂ ਨੂੰ ਪੰਜ ਪੰਜ ਮਰਲਿਆਂ ਦੇ ਪਲਾਟ ਦੇ ਕੇ ਉਹਨਾਂ ਨੂੰ ਰਿਹਾਇਸ਼ੀ ਮਕਾਨ ਬਣਾ ਕੇ ਬਿਜਲੀ ਪਾਣੀ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਮਜ਼ਦੂਰਾਂ ਨੂੰ ਦਿੱਤਾ ਜਾਵੇ। ਇਹ ਲੰਮੇ ਸਮੇਂ ਤੋਂ ਬਾਦਲ ਸਰਕਾਰ ਵੇਲੇ ਵੀ 2012 ਦੇ ਵਿੱਚ ਬਾਦਲ ਸਰਕਾਰ ਦੇ ਰਾਜ ਦੇ ਵਿੱਚ ਜਿਹੜਾ ਉਹ ਅਸੀਂ ਮਤਲਬ ਕਿ ਪੰਜ ਪੰਜ ਮਰਲਿਆਂ ਦੇ ਪਲਾਟ ਪਾਸ ਕਰਵਾਏ ਸੀ ਤੇ 400 ਯੂਨਿਟ ਜਿਹੜੀ ਮਾਫ ਕਰਵਾਈ ਸੀ ਉਹ, ਪਰ ਅੱਜ ਤੀਕ ਮਜ਼ਦੂਰਾਂ ਨੂੰ ਪਿੰਡਾਂ ਦੇ ਵਿੱਚ ਕਾਫੀ ਪਿੰਡ ਐਸੇ ਆ ਵੀ ਉਹਨਾਂ ਨੂੰ ਪੰਜ ਪੰਜ ਮਰਲਿਆਂ ਦੇ ਪਲਾਟ ਮਜ਼ਦੂਰਾਂ ਨੂੰ ਲੋੜਵੰਦ ਜਿਹੜੇ ਆ ਉਹਨਾਂ ਨੂੰ ਨਹੀਂ ਵੰਡੇ ਗਏ। ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਉਹਨਾਂ ਮਜ਼ਦੂਰਾਂ ਨੂੰ ਤੁਰੰਤ ਜਿਹੜੇ ਆ ਇਹ ਪੰਜ ਪੰਜ ਮਰਲਿਆਂ ਦੇ ਪਲਾਟ ਵੀ ਦਿੱਤੇ ਜਾਣ, ਤੇ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜਾ ਸਾਡੀ ਮਜ਼ਦੂਰ ਲੋਕ ਲਹਿਰ ਜਥੇਬੰਦੀ ਵੱਲੋਂ ਫਿਰ ਵੱਡੇ ਸੰਘਰਸ਼ ਆ ਜਿਹੜੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਵਿੱਢੇ ਜਾਣਗੇ। ਤੇ ਅਸੀਂ ਸਰਕਾਰ ਦੀ ਅਣਖੇਦੀ ਵੀ ਕਰਦੇ ਹਾਂ। 3 ਸਾਲ ਬੀਤ ਜਾਣ ਤੋਂ ਬਾਅਦ ਪੰਜਾਬ ਸਰਕਾਰ ਨੇ ਹਜੇ ਤੀਕ ਵੀ ਹੈ ਜਿਹੜਾ ਕੋਈ ਜਿਹੜੀਆਂ ਔਰਤਾਂ ਦੇ ਨਾਲ ਵਾਅਦੇ ਕੀਤੇ ਸੀ ਹਜ਼ਾਰ ਹਜ਼ਾਰ ਰੁਪਈਏ ਦੇ, ਪਰ ਉਹ ਅੱਜ ਤੀਕ ਔਰਤਾਂ ਦੇ ਖਾਤਿਆਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਨਹੀਂ ਪਾਇਆ ਗਿਆ। ਔਰ ਅਸੀਂ ਨਾਲ ਇਹ ਵੀ ਮੰਗ ਕਰਦੇ ਹਾਂ ਕਿ ਜਿਹੜੇ ਅੰਗਹੀਣ ਹੈ, ਬੁਢਾਪਾ ਹੈ ਜਾਂ ਵਿਧਵਾ, ਉਹ ਸਾਡੀ 5000 ਰੁਪਈਆ ਅਸੀਂ ਕਹਿੰਦੇ ਹਾਂ ਵੀ ਪਿਲਸਣ ਕੀਤੀ ਜਾਵੇ, ਤੇ ਜਿਹੜੀ ਬੁਢਾਪਾ ਪਿਲਸਣ ਹੈ ਉਹ 2500 ਰੁਪਈਆ ਫੌਰੀ ਤੌਰ ਤੇ ਜਿਹੜੀ ਮਾਨ ਸਰਕਾਰ ਨੇ ਵਾਅਦੇ ਕੀਤੇ ਸੀਗੇ ਉਹ 2500 ਰੁਪਈਆ ਫੌਰੀ ਤੌਰ ਤੇ ਇਹਨਾਂ ਮਜ਼ਦੂਰਾਂ ਦੇ ਖਾਤਿਆਂ ਦੇ ਵਿੱਚ ਪਾਏ ਜਾਣ। ਇਸ ਵਾਰ ਪਿਲਸਣਾਂ ਵੀ ਲੇਟ ਕੀਤੀਆਂ ਗਈਆਂ ਤੇ ਅਸੀਂ ਇਹ ਸਰਕਾਰ ਦੀ ਨਿਖੇਧੀ ਵੀ ਕਰਦੇ ਹਾਂ। ਤੇ ਇਸ ਕਰਕੇ ਜਿਹੜਾ 25 ਤਰੀਕ ਨੂੰ ਜਿਹੜਾ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ। ਇੱਕ ਸਾਡਾ ਨਹਿਰ ਤੇ ਵੱਡਾ ਮਸਲਾ ਜਿਹੜਾ ਨਹਿਰ ਦੇ ਉੱਪਰ ਕੋਈ ਵਿਅਕਤੀ ਜਿਹੜਾ ਉਹ ਦੁਕਾਨ ਪਾ ਰਿਹਾ ਸੀ, ਉਹਦੇ ਨਾਲ ਹੋਰ ਚਾਰ ਪੰਜ ਬੰਦੇ ਆ ਜਿਹੜੇ ਉਹ ਨਾਲ ਖੜੇ ਹੋਏ ਆ। ਅਸੀਂ ਉਸ ਗੱਲ ਦੀ ਵੀ ਨਿਖੇਧੀ ਕਰਦੇ ਹਾਂ। ਐਸਡੀਓ ਹੈ ਜਿਹੜਾ, ਉਹਨੂੰ ਮੇਰੀ ਤਿੰਨ ਚਾਰ ਵਾਰੀ ਉਹਦੇ ਨਾਲ ਫੋਨ ਤੇ ਗੱਲ ਵੀ ਹੋਈ ਹੈ, ਪਰ ਉਹਨਾਂ ਨੇ ਸਾਨੂੰ ਝੂਠਾ ਲਾਰਾ ਲਾਇਆ। 25 ਤਰੀਕ ਨੂੰ ਮੰਗ ਪੱਤਰ ਦੇਣ ਤੋਂ ਬਾਅਦ ਜਿਹੜਾ ਇਹ ਨਹਿਰੀ ਮਹਿਕਮੇ ਦਾ ਐਸਡੀਓ ਹੈ, ਉਹਦਾ ਦਫ਼ਤਰ ਦਾ ਅਸੀਂ ਘਿਰਾਓ ਕਰਾਂਗੇ।